ਜੀ ਬਾਬਿਓ, ਕੀ ਹਾਲ ਚਾਲ ਆ? ਹੋ ਠੀਕ ਠਾਕ ਸਾਰੇ? ਤੇ ਜਾਨਵਰ ਪੰਛੀ ਹੋਰ ਵਧੀਆ ਨੇ ਬਈ ਸਾਰੇ ਹੁੰਦੇ, ਠੀਕ ਆ। ਤੇ ਰਾਤ ਮੀਂਹ ਮੂੰਹ ਆਇਆ ਨਾ ਬਈ, ਬਹੁਤ ਤੇਜ਼ ਆ। ਅੱਜ ਫੇਰ 4-5 ਦਿਨਾਂ ਬਾਅਦ ਕਰਦੇ ਆ ਸਟਾਰਟ ਵਲੌਗ, ਠੀਕ ਆ ਬਾਬਿਓ ਜੀ। ਨਾਲੇ ਤੁਹਾਨੂੰ ਦਿਖਾਉਣੇ ਆ ਕਿਵੇਂ ਕੀ ਜਾਨਵਰਾਂ ਨੇ ਆਪਣੇ ਨੇ ਕਰਿਆ ਕੁਛ ਸਿਸਟਮ ਆ, ਠੀਕ ਆ, ਜੋੜਿਆਂ ਜੂੜਿਆਂ ਦਾ, ਆਂਡਿਆਂ ਦਾ। ਤੇ ਹਾਂ, ਇੱਕ ਜਿਹੜੀ ਆਪਣੀ ਡੱਬੀ ਦੀ ਉਹਨੂੰ ਆਪਾਂ ਕਬੂਤਰੀ ਪਤਾ ਨਹੀਂ ਪੱਠੀ ਬਈ ਰਾਣੀ ਰਲ ਕੇ ਆਂਡੇ ਧਰਨੀ ਆ। ਜਿਹੜੀ ਆਪਣੀ ਲਾਲ ਚੀਨੀ ਆ, ਉਹਦੇ ਨਾਲ ਧਰੇ ਨੇ ਆਂਡੇ, ਪਤਾ ਨਹੀਂ ਕਿਹਦੇ ਨਾਲ ਬਈ। ਮੈਂ ਤਾਂ ਗਿਆ ਹੋਇਆ 2 ਦਿਨ ਦਾ, ਠੀਕ ਆ, ਬਾਅਦ ਚੋਂ ਆ ਕੇ ਦੇਖਿਆ ਜਦੋਂ ਆਂਡਾ ਧਰਿਆ ਪਿਆ ਸੀ, ਠੀਕ ਆ ਬਾਬਾ। ਤੇ ਪਰਨਾ ਐਵੇਂ ਬੰਨਿਆ ਹੋਇਆ ਪਹਿਲਾਂ ਵਾਂਗੂ, ਠੀਕ ਆ, ਬਸ ਅੱਜ ਕਾਲਾ, ਅੱਗੇ ਡੱਬੀਆਂ ਵਾਲਾ ਹੁੰਦਾ ਬਈ। ਤੇ ਨਾਲੇ ਤੁਹਾਨੂੰ ਬੱਚਾ ਦਿਖਾਉਣੇ ਆ ਬਾਬੇ। ਉਹ ਚੱਕ ਲੈ ਹੈਂ, ਦੋ ਆਂਡੇ ਧਰ ਲਏ, ਉਹ ਪਏ ਨੇ ਬਈ। ਹੁਣ ਆਈ ਨਹੀਂ ਪਤਾ ਧਰੇ ਕਿਹੜੇ ਕਬੂਤਰ ਨੇ। ਸੱਚ ਕਬੂਤਰੀ ਨੇ, ਮੈਨੂੰ ਤਾਂ ਇਸੇ ਦੀ ਲੱਛਣ ਲੱਗਦੇ ਨੇ। ਡੱਬੀ ਨੇ ਇਹਦੇ ਨਾਲ ਜੋੜੀ ਪਾ ਕੇ ਧਰੇ ਨੇ। ਡੱਬੀ ਡੱਬਾ ਯਾਰ ਕਬੂਤਰ ਨਿਕਲ ਗਿਆ ਬਾਬੇ। ਇਹ ਬਹੁਤ ਗੁੜਕਦਾ ਬਈ, ਜਿੰਨਾ ਇਹ ਗੁੜਕਦਾ ਉਨਾ ਕੋਈ ਗੁੜਕਦਾ ਹੀ ਨਹੀਂ ਕਬੂਤਰ, ਠੀਕ ਆ। ਤੇ ਸਾਹਮਣੇ ਆਪਣੇ ਆਹ ਫਿਰਦੀ ਆ ਇੱਧਰ ਮੋਜਾ, ਇਹ ਵੀ ਮੋਜੀ ਇੱਕ ਹਿਸਾਬ ਦਾ। ਪਹਿਲਾਂ ਤਾਂ ਤੁਹਾਨੂੰ ਬੱਚਾ ਦਿਖਾਈਏ। ਆਹ ਦੇਖੋ ਬਈ ਤੇਰੀ। ਲਓ ਜੀ ਬਾਬੇ, ਬੱਚਾ ਦੇਖੋ ਪਹਿਲਾਂ ਤਾਂ, ਠੀਕ ਹੈ। ਇਹਨੂੰ ਉਡਾਵਾਂਗੇ ਬਈ। ਓਏ ਉੱਡੇਗਾ ਓਏ ਤੂੰ? ਉੱਡੂਗਾ ਜੀ, ਉੱਡੂਗਾ, ਉੱਡੂਗਾ। ਠੀਕ ਆ ਬਾਬੇ, ਰੱਖ ਤਾਂ ਬੱਚਾ ਬਈ। ਬੱਚੇ ਦੀ ਗਰੋਥ ਬਹੁਤ ਵਧੀਆ ਹੋਈ ਆ, ਹਨਾ। ਕੱਲ ਮੈਨੇ ਬਾਲ ਚ ਦੇਖੇ ਨਹੀਂ ਹੈਗੇ ਸਾਈਡ ਤੇ, ਪਤਾ ਨਹੀਂ ਕੱਲ ਪਰਸੋਂ, ਅੱਜ ਵਧੀਆ ਜਿਹਾ ਹੋ ਗਏ। ਨਾਲੇ ਇਹਦੇ ਲੱਛਣ ਦੇਖ ਲੈ, ਲੈ ਲੈ, ਬਹਿ ਜਾ, ਵਗ ਜਾ, ਵਗ ਜਾ ਤੂੰ ਤਾਂ। ਲਓ ਜੀ, ਦੇਖਾਂ ਬਾਬੂ ਇੱਕ ਮਿੰਟ, ਪਹਿਲਾਂ ਤਾਂ ਤੁਹਾਨੂੰ ਮੈਂ ਫੋਨ ਦੀ ਫਲੈਸ਼ ਲਾ ਕੇ ਦੇਖਦਾ ਵੀ ਆਂਡੇ ਉਹ ਵੀ ਨੇ ਹਨਾ ਬਈ, ਫੋਕੇ ਨੇ ਕਿ ਸਹੀ ਨੇ, ਫਿਰ ਕਰਦਾ ਤੁਹਾਡੇ ਨਾਲ ਸ਼ੇਅਰ। ਤਾਂ ਬਈ ਇਹਦੇ ਪੀਲੇ ਪੀਲੇ ਜਿਹੇ ਪਏ ਨੇ ਅੰਦਰੋਂ, ਫਲੈਸ਼ ਲਾ ਕੇ ਦੇਖਿਆ। ਇੱਕ ਦੋ ਦਿਨ ਦੇ ਤਾਂ ਰੱਖੇ ਨੇ, ਨਹੀਂ ਨਹੀਂ ਆਂਡਾ ਬਈ ਲਾਲ ਜਿਹਾ ਹੋ ਜਾਂਦਾ ਇੱਕ ਦੋ ਦਿਨ ਚ ਮਾੜਾ ਜਿਹਾ, ਠੀਕ ਆ। ਪਰ ਆਂਡੇ ਤੇ ਹੱਥ ਨਹੀਂ ਲਾਉਣ ਦਿੰਦੀ ਕਬੂਤਰੀ। ਦੇਖੋ ਭੈਣੇ, ਕੋਈ ਨਾ, ਤੈਨੂੰ ਉਧਰ ਛੱਡ ਕੇ ਆਉਣਾ ਮੈਂ, ਤੈਨੂੰ ਤੇਰੇ ਧਰਵਾਉਣਾ ਆਂਡੇ। ਚਲੋ ਬਈ ਚੱਕੀ ਇਹਨਾਂ ਦੇ ਦੋ ਆਂਡੇ, ਠੀਕ ਆ। ਕਿਤੇ ਐ ਨਾ ਕਹਿ ਦੇ ਵੀ ਪਾਪ ਹੋ ਗਿਆ, ਠੀਕ ਹੈ। ਪਾਪ ਤਾਂ ਕਾਹਦਾ, ਫੋਕੀ ਨੇ, ਮੈਂ ਦੇਖ ਲਏ, ਠੀਕ ਹੈ, ਦੋਨੇ ਆਂਡੇ।
ਚਲੋ ਇਹਨਾਂ ਨੂੰ ਰੱਖਦੇ ਆਂ ਕਿਰਾ ਇੱਧਰ ਉੱਧਰ ਜੇ, ਇੱਥੇ ਹੀ ਰੱਖ ਦਿੰਦੇ ਆ, ਠੀਕ ਆ। ਤੇ ਆਪਦਾ ਹੁਣ ਬਸ ਇਹਨੂੰ ਛੱਡ ਕੇ ਆਉਣੇ ਆ ਉੱਥੇ ਆਪਣੇ ਰਵੀ ਦੇ, ਠੀਕ ਆ। ਚਲ ਇਹਨੂੰ ਬਾਹਰ ਨਾ ਕੱਢ ਦੇ ਇਹਨਾਂ ਨੂੰ ਯਾਰ। ਲੋ ਬਾਹਰ ਹੁਣ ਕਿਹੜੇ ਤੇਰੇ ਆਂਡੇ ਨੇ, ਚੱਲ ਉੱਥੇ ਚਾਂਪਲੀ ਹੋਏ। ਚਲੋ ਕਬੂਤਰੀ, ਆਹ ਕਬੂਤਰੀ ਬਾਹਲੀ ਚੰਡ ਆ। ਤੇ ਆਹ ਜੋੜੀ ਨੂੰ ਵੀ ਕਰਾਂਗੇ ਵਾਪਸ, ਆ ਹੋ ਜਾਣ ਦੋ ਬੱਚਾ ਵੱਡਾ, ਠੀਕ ਆ। ਲਓ ਜੀ, ਇਹ ਕੱਢਤੇ ਜੀ। ਉਹ ਤੇਰੀ ਬਈ, ਇਹ ਕਬੂਤਰ ਸਾਰ ਹੋ ਰਿਹਾ ਹੈਗਾ ਇੱਕ, ਕੋਈ ਨਾ, ਬਸ ਇਹਨੂੰ ਟਪਾਉਣੇ ਹੈਗੇ ਆਪਾਂ, ਮਾੜਾ ਜਿਹਾ ਬੱਚਾ ਵੱਡਾ ਹੋ ਜਾਣ ਦੋ। ਤੇ ਉਹਨਾਂ ਨੇ ਛੇਤੀ ਆਂਡੇ ਧਰ ਲਏ, ਇਹਨਾਂ ਨੂੰ ਇੰਨਾ ਚਿਰ ਹੋ ਗਿਆ ਜੋੜੀ ਲਾਉਂਦੇ ਨੂੰ, ਇਹਨਾਂ ਆਂਡੇ ਨਹੀਂ ਧਰਦੇ ਪਏ ਦੇ। ਆ ਜਾਓ ਬਾਹਰ। ਲਓ ਨਜ਼ਾਰੇ, ਉਹ ਆ ਗਿਆ, ਨਾਲ ਹੀ ਆ ਗਈ ਉਹਦੀ ਕਬੂਤਰੀ ਚੱਟੀਆਂ ਵਾਲੀ ਆਪਣੀ, ਠੀਕ ਹੈ। ਤੇ ਊਂ ਤਾਂ ਸਵੇਰੇ ਬਈ ਖੁੱਲੇ ਛੱਡਤੇ ਤੀ ਕਬੂਤਰ, ਆਪਾਂ ਤਾਂ ਬਾਗੇ ਤੀ ਸਕੂਲ। ਤੇ ਹੁਣ ਚੱਕੀਏ ਦਾਣੇ। ਤੇ ਬਾਕੀ ਆ ਪਰਨਾ ਦੱਸੋ ਕਿਵੇਂ ਲੱਗਦਾ ਆਪਣਾ ਗੋਲ ਪਰਨਾ, ਠੀਕ ਹੈ। ਉੱਤੇ ਵੀ ਦੇਖੀ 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 ਓਏ, ਇਹਦਾ ਵੀ ਕਰਦਾ ਹੀਲਾ, ਇਹਨੂੰ ਵੀ ਟਪਾਉਣੇ ਆ। ਉੱਡਿਆ ਤਾਂ ਵਧੀਆ ਵੈਸੇ, ਇਹ ਉੱਡੀ ਆ, ਐਂ ਲਾ ਲਓ। ਲਓ ਜੀ ਬਾਬੇ, ਛੱਡ ਤੇ ਬਾਹਰ। ਲੈ ਆ ਦੇਖੀ ਦੇਖੀ ਦੇਖੀ, ਆਹ ਡੱਬੇ ਨੂੰ ਆਪਾਂ ਕਬੂਤਰੀ ਮੰਨਦੇ ਤੀ, ਦੇਖੋ ਕਿਵੇਂ ਗੁੜਕਣ ਲੱਗ ਰਿਹਾ, ਫੰਗ ਫੈਲਾ ਫੈਲਾ ਕੇ ਝਾੜੂ ਬਣਾ ਲੈਂਦਾ ਜਮੀ ਥੱਲੋਂ। ਆਹੋ ਤੇਰੇ ਆਹੀ ਕੰਮ ਰਹਿ ਗਿਆ ਬਸ, ਝਾੜੂ ਫੇਰਦੇ ਸਾਰੇ ਬਰਾਂਡੇ 'ਚ, ਸਾਨੂੰ ਲਾਉਣ ਦੀ ਲੋੜ ਹੀ ਨਹੀਂ। ਸੱਚ ਸਾਨੂੰ ਕੀ, ਸਾਡੇ ਘਰਦਿਆਂ ਨੂੰ। ਲਓ ਜੀ ਬਾਬਿਓ, ਤੇ ਇੱਕ ਕੰਮ ਆਪਣਾ ਠੀਕ ਆ, ਆਹ ਜੋੜੀ ਨੂੰ ਪਰਾਂ ਕਰਤੀ, ਨਹੀਂ ਇੱਧਰ ਹੀ ਲੜ ਲੜ ਕੇ ਬੁਰਾ ਹਾਲ ਹੋ ਜਾਂਦੇ, ਉੱਧਰ ਹੀ ਸੈੱਟ ਆ। ਠੀਕ ਆ, ਛੱਡ ਤੇ ਬਸ ਸਾਰੇ ਕਬੂਤਰ।
ਤੇਰੀ ਕਾਟੋਂ। ਤੇ ਬਸ ਜਦੋਂ ਬੱਚਾ ਪਲ ਗਿਆ, ਬੱਚਾ ਜਦੋਂ ਖਾਣ ਯੋਗ ਹੋ ਗਿਆ, ਜਦੋਂ ਹੀ ਖਾਣ ਯੋਗ ਹੋ ਗਿਆ ਬੱਚਾ, ਜੋੜੀ ਨੂੰ ਵਾਪਸ ਕਰਕੇ ਆਵਾਂਗੇ ਤੇ ਨਾਲੇ ਆਪਾਂ ਘਰੇ ਖੁਰਾਕ ਲਿਆਵਾਂਗੇ, ਠੀਕ ਹੈ। ਕਿਹੜੀਆਂ ਚੀਜ਼ਾਂ? ਸਰ੍ਹੋਂ, ਕਣਕ, ਬਾਜਰਾ, ਐਵੇਂ ਦੀਆਂ ਚੀਜ਼ਾਂ, ਠੀਕ ਆ। ਬਾਜਰਾ ਥੋੜ੍ਹਾ ਪਾਵਾਂਗੇ, ਸਰ੍ਹੋਂ ਵੱਧ, ਕਣਕ ਵੀ ਵੱਧ। ਤੇ ਉਹਨਾਂ ਦਾ ਪ੍ਰੋਸੈਸ ਚੱਲੀ ਜਾਂਦਾ ਉੱਧਰ। ਬਸ ਆਹੀ ਕੰਮ ਆ ਤੁਹਾਡੇ ਲਈ। ਆ ਦੇਖੀ, ਆ ਦੇਖੀ, ਹੁਣ ਦੇਖਿਓ ਬਾਬਾ ਕਿਵੇਂ ਕਰੂਗਾ ਡੱਬੀ। ਜੇ ਲੱਗ ਗਈਆਂ ਜੋੜੀਆਂ ਲਾਉਣ, ਦੇਖੀ ਜਮੀ ਜਾ ਕੇ ਤੜਾ ਦੂ ਉਹਨਾਂ ਦੀ। ਉਹ ਵੇਖੋ, ਉਹ ਵਗ ਗਿਆ। ਇਹ ਲਾਉਣ ਨਹੀਂ ਦਿੰਦਾ ਜੋੜੀ ਬਾਈ, ਤਾਂ ਹੀ ਇਹਨੂੰ ਅੱਡ ਕਰਿਆ ਤੀ। ਤੇ ਊਂ ਤਾਂ ਅੱਜ ਦਾ ਆਹੀ ਆ, ਦੇਖੀ ਲੈ, ਉਹ ਵੀ ਜੋੜੀ ਲਾਉਣ ਨੂੰ ਫਿਰਦਾ। ਕੀ ਆ ਯਾਰ, ਬੱਚਾ ਤਾਂ ਪਾਲ ਲੋ। ਦੇਖੀ ਲੈ, ਖੜ ਜਾ, ਤੁਹਾਨੂੰ ਮੈਂ ਦਿਖਾਉਣਾ, ਖੜ ਜਾ, ਤੁਹਾਨੂੰ ਦਿਖਾਉਣਾ। ਹੁਣ ਕਰੂਗਾ। ਇਹਨਾਂ ਦਾ ਸਾਰੀ ਕੰਮ ਇਹ ਆ ਕਬੂਤਰਾਂ ਦਾ। ਇੱਧਰੋਂ ਆ ਕੇ ਲੈ ਜੋੜੀਆਂ ਲਾਉਣ। ਆਹ ਕਬੂਤਰੀ ਨਹੀਂ ਲਾਉਂਦੀ ਕਿਸੇ ਨਾਲ ਜੋੜੀ। ਆਹਾ ਅੱਜ ਤੱਕ ਨਹੀਂ ਇਹਨੇ ਜੋੜੀ ਲਾਈ। ਖੜ ਜਾ, ਉਹ ਦੇਖੋ ਲੱਗ ਰਿਹਾ ਜੋੜੀ ਲਾਉਣ, ਉਹ ਦੇਖੀ। ਉਹ ਭੈਣ ਦਾ ਬੱਚਾ ਤਾਂ ਪਾਲ ਤੁਸੀਂ। ਦੇਖੀ, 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 ਦੇਖੀ। ਦੇਖੀ, ਦੇਖੀ, ਦੇਖੀ। ਲੈ, ਲੈ। ਆਹੀ ਇਹਨਾਂ ਦਾ ਪੰਗਾ ਹੈ, ਠੀਕ ਹੈ। ਆਹ ਵਧੀਆ ਨੇ ਵਿਚਾਰੇ, ਜਦੋਂ ਜੋੜੀ ਦਾ ਜੀ ਕਰਦਾ ਉਦੋਂ ਲਾ ਲੈਂਦੇ ਨੇ ਬੱਚਾ, ਪਰ ਪੂਰਾ ਪਾਲਦੇ ਨੇ ਇਹ ਪਹਿਲਾਂ ਪ੍ਰੋਪਰ ਪੂਰਾ ਪਾਲ ਕੇ ਚੰਗੀ ਤਰ੍ਹਾਂ, ਫੇਰ ਕਿਤੇ ਜਾ ਕੇ 1-2 ਮਹੀਨੇ ਫਿਰੀ ਜਾਂਦੇ ਨੇ ਉਰਾਂ ਪਰਾਂ, ਫੇਰ ਕਿਤੇ ਜਾ ਕੇ ਹੁਣ ਜੋੜੀ ਲਾਉਂਦੇ ਨੇ 1-2 ਮਹੀਨੇ ਬਾਅਦ, ਜਦੋਂ ਬੱਚਾ ਪਲ ਗਿਆ। ਲੈ ਉਹ ਤਾਂ ਦੇਖੋ, ਲੈ ਉਹ ਵਿਚਾਰੀ ਖਾਣ ਲੱਗ ਰਹੀ ਆ, ਉਹਨੂੰ ਖਾਣ ਹੀ ਨਹੀਂ ਦਿੰਦਾ ਪਤੰਦਰ। ਤਾਂ ਹੀ ਚੱਕਰ ਆ ਬਈ ਬੱਚਾ ਜਿਹਾ ਪਲ ਗਿਆ ਜਦੋਂ ਹਨਾ, ਆਪਾਂ ਦੁਬਾਰਾ ਤੋਂ ਨਹੀਂ ਆਂਡੇ ਧਰਾਉਂਦੇ। ਲੈ ਲੈ, ਆਪਾਂ ਦੁਬਾਰਾ ਤੋਂ ਨਹੀਂ ਆਂਡੇ ਧਰਾਉਂਦੇ, ਫਿਰ ਤਾਂ ਬੰਦ ਕਰ ਦਾਂਗੇ। ਉਹ ਮੈਂ ਲਿਆਇਆ ਤੀ ਮੇਲੇ ਤੋਂ, ਦੇਖੀ ਉਹ ਪੌਦਾ ਜਿਹਾ ਠੁੰਗਾ ਮਾਰ ਮਾਰ ਖਾ ਗਏ ਇਹ।
ਚਲੋ ਚਲੋ, ਅਬ ਠੀਕ ਆ। ਹੁਣ ਤਾਂ ਹਨਾ ਅੱਜ ਤੱਕ ਕੋਈ ਕੰਟੈਂਟ ਹੀ ਨਹੀਂ ਲੱਭਦਾ ਆਪਾਂ ਨੂੰ। ਆਂਡੇ ਰੱਖ ਤੇ ਆ ਪਾਪ ਤਾਂ ਹੈ ਨਹੀਂ ਕੋਈ ਹੈਗੀ, ਉਹ ਕਬੂਤਰੀ ਉਹ ਡੱਬੀ ਮਸਤ ਆ ਬਸ ਜਿਹੜੀ ਗੱਲ ਆ, ਬਾਕੀ ਤਾਂ ਕੋਈ ਅਤਾ ਪਤਾ ਨਹੀਂ। ਪਹਿਲਾਂ ਤਾਂ ਇਹਨਾਂ ਨੂੰ ਅੰਦਰ ਕਰਕੇ ਆਵਾਂ ਜੋੜੀ ਨੂੰ। ਚਲੋ ਤੁਸੀਂ ਉੱਧਰ ਪਹਿਲਾਂ, ਤੁਹਾਨੂੰ ਹੱਥ ਨਹੀਂ ਛੱਡਾਂਗੇ। ਚਲੋ ਤੁਸੀਂ ਉੱਧਰ। ਚਲੋ ਅੰਦਰ ਖੁੱਡੇ ਚ ਆਪਦੇ ਚ। ਚੱਲ ਚੱਲ, ਭੇਜਾਂ ਇੱਧਰ ਤੈਨੂੰ ਮੈਂ। ਲਾਈ ਜਾਓ ਜੋੜੀ ਅੰਦਰ। ਹੁਣ ਬਾਹਲਾ ਲੰਬਾ ਬਲੌਗ ਨਹੀਂ ਕਰਦੇ ਹੁੰਦੇ ਆਪਾਂ, ਤਾਂ ਤੁਹਾਨੂੰ ਵੀ ਬਾਹਲਾ ਪਤਾ ਹੀ ਹੈ। ਤੇ ਹੁਣ ਇਹਨਾਂ ਨੂੰ ਵੀ ਕਰਦੀ, ਇਹਨਾਂ 'ਚ ਜ਼ਿਆਦਾ ਤੜਨੀ ਹੈਗੀ। ਚਲੋ ਅੰਦਰ। ਤੇ ਮੈਂ ਤਾਂ ਬਸ ਬਲੌਗ ਜਿਹਾ ਬਣਾ ਕੇ ਮਾੜਾ ਜਿਹਾ ਵੀ ਚੱਲ ਕਰਾਂ ਇਹਨਾਂ ਨੂੰ ਅੰਦਰ ਯਾਰ, ਨਿਬੇੜੀਏ ਕੰਮ ਆਪਾਂ। ਇਸ ਤੋਂ ਬਾਅਦ ਖੇਡਾਂਗੇ ਗੇਮ ਗੂਮ ਜੀ। ਬੈਟਰੀ ਹੈਗੀ ਆਪਣੀ 93, ਵਧੀਆ PUBG ਦੀ ਗੇਮ ਲੱਗ ਜੂਗੀ। ਠੀਕ ਹੈ, ਗੇਮ ਤਾਂ ਰੋਜ਼ ਹੀ ਲਾਉਣੇ ਆ, ਐਡਾ ਉਹ ਨਹੀਂ ਹੈਗਾ, ਦੱਸਦੇ ਨਹੀਂ ਹੈਗੇ ਪਰ ਆਪਾਂ। ਠੀਕ ਹੈ, ਜਿਹੜਾ ਆਈਡੀ ਪੁੱਛੂਗਾ ਉਹਨੂੰ ਦੱਸ ਦਿੰਦੇ ਆ, ਜਿਹੜਾ ਨਹੀਂ ਪੁੱਛਦਾ ਦੱਸਦੇ ਨਹੀਂ। ਆਪਣੇ ਲਈ ਫਿਰ ਸਵਾਲ ਹੀ ਨਹੀਂ ਪੈਦਾ ਹੁੰਦਾ। ਬਗਲੇ ਤੇ ਜੂਮ ਮਾਰੀਏ, ਚੱਲ ਰਹਿਣ ਦੋ। ਤੇ ਚਲੋ ਫਿਰ ਠੀਕ ਆ, ਮਿਲਦੇ ਆ ਕਿਸੇ ਨਵੇਂ ਬਲੌਗ ਦੇ ਨਾਲ। ਅੱਜ ਤਾਂ ਕੋਈ ਇੰਨਾ ਖਾਸ ਉਹ ਨਹੀਂ ਹੈਗਾ ਵੀ ਤੁਹਾਨੂੰ ਆਹ ਕਰਾਇਆ ਯਾਰ, ਸਵਾਦ ਜਿਹਾ ਨਹੀਂ ਆਉਂਦਾ ਹੈਗਾ ਹਨਾ। ਮਤਲਬ ਜਦੋਂ ਜਦੋਂ ਕਬੂਤਰ ਉਡਾਉਣੇ ਰਹਿੰਦੇ ਆਪਾਂ ਵੀ ਕਬੂਤਰਾਂ ਦਾ ਆਹ ਕਰਤਾ, ਇੰਨੇ ਵਜੇ ਬੈਠਾ ਪਾਣੀ ਖਿੱਚ ਗਿਆ ਬਦਾਮ ਬਦੂਮ, ਉਹ ਨਿਆਰਾ ਹੀ ਵੱਖਰਾ ਗਾ ਉਦੋਂ ਤਾਂ ਗਰਮੀਆਂ ਦਾ ਟਾਈਮ। ਹੁਣ ਤਾਂ ਬਸ ਕੋਈ ਉਹ ਨਹੀਂ ਹੈਗਾ, ਨਾ ਕੋਈ ਥੰਬਨੇਲ ਨਿਕਲੇ, ਨਾ ਕੰਟੈਂਟ ਬਣੇ ਕੋਈ। ਠੀਕ ਹੈ, ਬਸ ਊਂ ਬਸ ਭੋਰੀ ਜਾਂਦੇ ਨੇ, ਐਂ ਕਰਤਾ ਬਈ ਆਂਡੇ ਨਾਲ ਆਹ ਕਰਤਾ, ਵਾਹ ਕਰਤਾ। ਤੁਸੀਂ ਵੀ ਦੇਖ ਲਓ ਕਿਹੋ ਜਿਹੇ ਵਲੋਗ ਆ ਰਹੇ ਨੇ। ਤੇ ਬਸ ਹੁਣ ਖੇਡਾਂਗੇ ਆਪਾਂ ਆਪਦੀ ਗੇਮ, ਫਿਰ ਕਰਦੇ ਹਾਂ ਅਗਲੇ ਬਲੌਗ 'ਚ, ਕੱਲ੍ਹ ਨੂੰ ਜਾਂ ਪਰਸੋਂ ਨੂੰ ਬਣਾਉਣੇ ਆ। ਮਿਲਦੇ ਹਾਂ ਨਵੇਂ ਬਲੌਗ ਦੇ ਨਾਲ। ਬਾਏ ਬਾਏ, ਵਾਹਿਗੁਰੂ ਜੀ ਕੀ ਫਤਿਹ।